ਕਿ ਅੱਜ ਤੁਹਾਡੀਆਂ ਸੰਸਥਾਵਾਂ ਨੂੰ ਬਦਨਾਮ ਕਰਨ ਵਾਸਤੇ, ਤੁਹਾਡੇ ਤਖਤਾਂ ਨੂੰ ਬਦਨਾਮ ਕਰਨ ਵਾਸਤੇ, ਤੁਹਾਡੀ ਲੀਡਰਸ਼ਿਪ ਨੂੰ ਬਦਨਾਮ ਕਰਨ ਵਾਸਤੇ ਅੱਜ ਝੂਠ ਦੇ ਵੱਡੇ ਬੱਦਲ ਏਜੰਸੀਆਂ ਵੱਲੋਂ ਖੜੇ ਕੀਤੇ ਜਾ ਰਹੇ ਆ। ਅੱਜ ਝੂਠ ਦੀਆਂ ਵੱਡੀਆਂ ਕੰਧਾਂ ਉਹ ਖੜੀਆਂ ਕੀਤੀਆਂ ਜਾ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਤੁਹਾਡੀਆਂ ਸਿੱਖ ਸੰਸਥਾਵਾਂ ਜਿਹੜੀਆਂ, ਉਹਨਾਂ ਦਾ ਨੁਕਸਾਨ ਕੀਤਾ ਜਾ ਸਕੇ, ਤੁਹਾਡੀ ਜਿਹੜੀ ਲੀਡਰਸ਼ਿਪ ਹੈ ਉਹਦਾ ਨੁਕਸਾਨ ਕੀਤਾ ਜਾ ਸਕੇ। ਮੈਂ ਪੁੱਛਣਾ ਚਾਹੁੰਦਾ ਕਿ ਕਿਹੜਾ ਕੰਮ ਮਾੜਾ ਕੀਤਾ ਸਰਦਾਰ Sukhbir Singh Badal ਨੇ? ਅੱਜ ਜਿੰਨੇ ਸਟੇਜਾਂ ਲਾ ਕੇ ਇੱਥੇ ਪਹੁੰਚੇ ਆ, ਇੱਕ ਨੇ ਕਿਸੇ ਨੇ ਕੇਂਦਰ ਦੇ ਖਿਲਾਫ ਨਹੀਂ ਗੱਲ ਕਰਨੀ, ਭਾਵੇਂ ਸ਼ਾਮ ਨੂੰ ਜਾ ਕੇ ਤੁਸੀਂ ਇਹਨਾਂ ਦੀਆਂ ਟੇਪਾਂ ਸੁਣ ਲਿਓ। ਇੱਕ ਨੇ ਕਿਸੇ ਨੇ ਭਗਵੰਤ ਮਾਨ ਦੇ ਖਿਲਾਫ ਨਹੀਂ ਗੱਲ ਕਰਨੀ, ਜਦੋਂ ਕਿ ਦੋਵੇਂ ਸਰਕਾਰਾਂ, ਸੂਬਾ ਤੇ ਕੇਂਦਰ, ਰਲ ਕੇ Punjab ਦਾ ਸੱਤਿਆਨਾਸ਼ ਕਰਨ ਵਾਸਤੇ ਤੁਰੀਆਂ ਹੋਈਆਂ ਨੇ। ਪਰ ਇਹਨਾਂ ਦਾ ਨਿਸ਼ਾਨਾ ਸਾਡੇ ਤਖਤ ਨੇ, ਇਹਨਾਂ ਦਾ ਨਿਸ਼ਾਨਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਇਹਨਾਂ ਦਾ ਨਿਸ਼ਾਨਾ ਸਾਡੀ ਲੀਡਰਸ਼ਿਪ ਹੈ। ਇਸ ਕਰਕੇ ਇਸ ਧਰਤੀ ਤੇ ਅੱਜ ਪ੍ਰਣ ਕਰਕੇ ਜਾਈਏ ਕਿ ਇਸ ਝੂਠ ਦੇ ਖਿਲਾਫ ਆਪਾਂ ਡਟਾਂਗੇ। ਜੇ ਆਪਾਂ ਡਟਾਂਗੇ ਤੇ ਜਿਵੇਂ ਆਪਾਂ ਨੂੰ ਇਤਿਹਾਸ ਦੇ ਵਿੱਚ ਪਤਾ, ਝੂਠ ਦੇ ਪੈਰ ਨਹੀਂ ਹੁੰਦੇ, ਸਾਡੀ ਫਤਿਹ ਵੀ ਹੋਏਗੀ।